ਜੇ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜੇ, ਇਸ ਤੋਂ ਇਲਾਵਾ ਕੁਛ ਨਹੀਂ।
ਜਿਹੜਾ ਕਿਹਾ ਜਾ ਰਿਹਾ ਕਿ Amritpal ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ। ਸਾਨੂੰ ਉਹਨਾਂ ਨੇ ਕਿਹਾ ਕਿ 26 ਤਰੀਕ ਨੂੰ NIA ਦੇ ਆਫਿਸ ਚੰਡੀਗੜ੍ਹ ਆਉਣਾ ਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
ਭਾਜੀ, ਕੀ ਨਾਂ ਜੀ ਆਪਣਾ?
ਗੁਰਮੁਖ ਸਿੰਘ ਜੀ।
ਤੇ ਅੱਜ ਕੌਣ ਆਇਆ ਸੀ, ਕਿੰਨੇ ਵਜੇ ਆਏ ਤੇ ਕੀ ਆਇਆ?
NIA ਦੀ ਰੇਡ ਆ, ਸਾਨੂੰ ਘਰ ਆਉਣ ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਸੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ 5-6 ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੀ ਰਹੀ ਟੀਮ?
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ ਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਕੀ ਪੁੱਛਗਿੱਛ ਕੀ ਹੋਈ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ।
ਕੀ ਇਨਵੈਸਟੀਗੇਸ਼ਨ?
ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜੇ, ਇਸ ਤੋਂ ਇਲਾਵਾ ਕੁਛ ਨਹੀਂ।
ਤਿੰਨ ਫੋਨ ਲੈ ਗਏ?
ਹਾਂਜੀ।
ਕਿਹਦਾ ਕਿਹਦਾ ਫੋਨ ਲੈ ਗਏ?
ਮੇਰਾ, ਵਾਈਫ ਦਾ ਤੇ ਬੇਟੇ ਦਾ।
ਜਿਹੜਾ ਕਿਹਾ ਜਾ ਰਿਹਾ ਕਿ Amritpal ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ।
ਹਾਂਜੀ।
ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਮੈਨੂੰ ਤੇ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤੇ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਤਕਰੀਬਨ ਕੋਈ 7 ਵਜੇ ਤੋਂ ਲੈ ਕੇ ਲਾ ਲਓ ਵੀ 4, 4.5 ਘੰਟੇ।
4.5 ਘੰਟੇ।
ਹਾਂਜੀ।
ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਕੋਈ ਪੁੱਛਗਿੱਛ ਨਹੀਂ ਕੀਤੀ।
ਤਲਾਸ਼ੀ ਕਿੰਨੀ ਲਈ?
ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ?
ਸਾਨੂੰ ਉਹਨਾਂ ਨੇ ਕਿਹਾ ਕਿ 26 ਤਰੀਕ ਨੂੰ NIA ਦੇ ਆਫਿਸ ਚੰਡੀਗੜ੍ਹ ਆਉਣਾ ਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
ਧੰਨਵਾਦ ਜੀ।
ਠੀਕ।
ਸ਼੍ਰੀ ਹਰਗੋਬਿੰਦਪੁਰ ਇਲਾਕੇ ਦੇ ਵਿੱਚ ਤਿੰਨ ਥਾਂ ਤੇ ਅੱਜ ਸਵੇਰੇ ਤੜਕਸਾਰ ਰੇਡ ਹੋਈ ਸੀ, ਜਿਹੜੀ ਹੁਣ ਖਤਮ ਹੋ ਚੁੱਕੀ ਹੈ। ਹੁਣੇ-ਹੁਣੇ ਅਧਿਕਾਰੀ ਜਿਹੜੇ ਨੇ NIA ਦੇ ਵਾਪਸ ਚਲੇ ਗਏ ਨੇ। ਗੁਰਮੁਖ ਸਿੰਘ ਗੋਰਾ ਦੇ ਘਰ ਖੜੇ ਆ, ਜਿੱਥੇ ਸਵੇਰੇ ਰੇਡ ਕੀਤੀ ਗਈ ਸੀ। ਜਦੋਂ ਰੇਡ ਖਤਮ ਹੋਣ ਮਗਰੋਂ ਗੁਰਮੁਖ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ Amritpal ਦੇ ਨਾਲ ਰਿਸ਼ਤੇਦਾਰੀ ਹੈ, ਇਸੇ ਕਰਕੇ ਲੱਗਦਾ ਹੈ ਕਿ ਰੇਡ ਹੋਈ ਹੈ। ਗੁਰਮੁਖ ਸਿੰਘ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਤਿੰਨ ਫੋਨ ਉਹਨਾਂ ਦੇ ਸੀਲ ਕਰ ਲਏ ਗਏ ਆ ਔਰ ਉਹਨਾਂ ਨੂੰ NIA ਦੇ ਦਫ਼ਤਰ ਦੇ ਵਿੱਚ ਬਿਆਨ ਦਰਜ ਕਰਵਾਉਣ ਲਈ ਬੁਲਾਇਆ ਗਿਆ ਹੈ। ਨਾਲ ਉਹਨਾਂ ਇਹ ਵੀ ਗੱਲ ਕਹੀ ਕਿ ਉਹਨਾਂ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਗਈ, ਸਾਰੇ ਘਰ ਦੀ ਤਲਾਸ਼ੀ ਜ਼ਰੂਰ ਲਈ ਗਈ ਆ ਪਰ ਪੁੱਛਗਿੱਛ ਕੋਈ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਸ਼ਾਇਦ ਇਸੇ ਕਰਕੇ ਉਹਨਾਂ ਦੇ ਘਰ ਰੇਡ ਹੋਈ ਆ ਕਿ ਉਹਨਾਂ ਦੀ ਰਿਸ਼ਤੇਦਾਰੀ ਜੋ ਸੀ ਉਹ ਮੈਂਬਰ ਆਫ ਪਾਰਲੀਮੈਂਟ Amritpal ਦੇ ਨਾਲ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਕਿ ਰੇਡ ਹੋਈ ਕਿਉਂ ਹੈ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਘੁਮਾਣ।